ਅੰਮ੍ਰਿਤਸਰ ਦੇ ਇਸਲਾਮਾਬਾਦ ਪੁਲਿਸ ਥਾਣੇ ਦੇ ਵਿੱਚ blast ਦੀ ਖਬਰ, ਦੂਰ ਤੱਕ ਸੁਣੀ ਗਈ ਧਮਾਕੇ ਦੀ ਖਬਰ। ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ। ਕਿਸਾਨ ਅੰਦੋਲਨ 2 ਦੇ ਮਸਲੇ ਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਅੱਜ। ਪਿਛਲੀ ਤਰੀਕ ਤੇ ਅਦਾਲਤ ਨੇ ਗੱਲਬਾਤ ਦੇ ਜ਼ਰੀਏ ਮਸਲੇ ਦੇ ਹੱਲ ਦੇ ਦਿੱਤੇ ਸੀ ਨਿਰਦੇਸ਼। ਨਾਲ ਹੀ ਡੱਲੇਵਾਲ ਨੂੰ ਮੈਡੀਕਲ ਸੇਵਾਵਾਂ ਮੁਹੱਈਆ ਕਰਵਾਉਣ ਦੇ ਦਿੱਤੇ ਸਨ ਨਿਰਦੇਸ਼। ਡੱਲੇਵਾਲ ਨੂੰ ਇਨਫੈਕਸ਼ਨ ਤੋਂ ਬਚਾਉਣ ਦੇ ਲਈ ਬਣਾਇਆ ਜਾਵੇਗਾ ਸ਼ੀਸ਼ੇ ਵਾਲਾ ਕਮਰਾ। ਮਾਸਕ ਤੋਂ ਬਿਨਾਂ ਮੁਲਾਕਾਤ ਦੀ ਵੀ ਮਨਾਹੀ। 22 ਦਿਨ ਤੋਂ ਭੁੱਖੇ ਡੱਲੇਵਾਲ ਦੀ ਸਿਹਤ ਹੋ ਰਹੀ ਹੈ ਖਰਾਬ। ਕਿਸਾਨ ਆਗੂ ਗੁਰਨਾਮ ਚੜੂਨੀ ਨੇ ਜਥੇਬੰਦੀਆਂ ਨੂੰ ਦਿੱਤਾ ਏਕੇ ਦਾ ਹੋਕਾ। ਬੋਲੇ, ਬੁਲਾਈ ਜਾਵੇ ਸਾਂਝੀ ਬੈਠਕ, ਦੇਸ਼ ਪੱਧਰ ਤੇ ਲੈ ਕੇ ਜਾਣਾ ਚਾਹੀਦਾ ਹੈ ਅੰਦੋਲਨ। ਕੇਂਦਰ ਦੇ ਮੰਡੀਕਰਨ ਡਰਾਫਟ ਤੇ ਪੰਜਾਬ ਦੇ ਵਿੱਚ ਛਿੜਿਆ ਘਮਸਾਨ, ਪੰਜਾਬ ਸਰਕਾਰ ਨੇ। ਅੱਜ ਲੋਕ ਸਭਾ ਦੇ ਵਿੱਚ ਪੇਸ਼ ਹੋਵੇਗਾ One Nation One Election Bill। Bhajpa ਨੇ ਆਪਣੇ ਸੰਸਦ ਮੈਂਬਰਾਂ ਨੂੰ ਜਾਰੀ ਕੀਤਾ ਵਿਪ। ਜੇਪੀਸੀ ਦੇ ਵਿੱਚ ਹੋਵੇਗਾ ਮੰਥਨ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਵਧੀ ਮੁਸ਼ਕਲ। ਪਾਰਟੀ ਦੇ ਹੀ 23 ਐਮਪੀਜ਼ ਨੇ ਮੰਗਿਆ ਅਸਤੀਫਾ। ਕੈਨੇਡਾ ਦੀ ਵਿੱਤ ਮੰਤਰੀ ਨੇ ਕੀਤਾ ਰਿਜ਼ਾਈਨ। ਜਾਰਜੀਆ ਦੇ ਵਿੱਚ ਦਮ ਘੁੱਟਣ ਦੇ ਕਾਰਨ 11 ਪੰਜਾਬੀਆਂ ਦੀ ਮੌਤ। ਰੈਸਟੋਰੈਂਟ ਦੇ ਕਮਰੇ ਦੇ ਵਿੱਚੋਂ ਮਿਲੀਆਂ ਨੌਜਵਾਨਾਂ ਦੀਆਂ ਲਾਸ਼ਾਂ। ਜਨਰੇਟਰ ਦੇ ਜ਼ਹਿਰੀਲੇ ਧੂੰਏਂ ਦੇ ਨਾਲ ਦਮ ਘੁੱਟਣ ਦਾ ਜਤਾਇਆ ਜਾ ਰਿਹਾ ਖਦਸ਼ਾ। ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਨਾਲ ਜੁੜੇ ਮਾਮਲੇ 'ਚ ਹਾਈ ਕੋਰਟ ਦੇ ਵਿੱਚ ਅਹਿਮ ਸੁਣਵਾਈ ਅੱਜ। ਢੱਡਰੀਆਂ ਵਾਲੇ ਤੇ ਲੱਗੇ ਨੇ ਰੇਪ ਤੇ ਕਤਲ ਦੇ ਇਲਜ਼ਾਮ, ਪੁਲਿਸ ਨੇ ਦਰਜ ਕੀਤੀ FIR। Delhi 'ਚ ਫਿਰ ਵਧਿਆ ਪ੍ਰਦੂਸ਼ਣ, ਏਅਰ ਕੁਆਲਿਟੀ ਇੰਡੈਕਸ 400 ਤੋਂ ਪਾਰ, ਗ੍ਰੈਪ 4 ਹੋਇਆ ਲਾਗੂ। ਚੰਡੀਗੜ੍ਹ ਦੀ ਹਵਾ ਵੀ ਹੋਈ ਖਰਾਬ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਦੇ ਇਸਲਾਮਾਬਾਦ ਥਾਣੇ ਦੇ ਵਿੱਚ ਧਮਾਕੇ ਦੀ ਖਬਰ ਹੈ। ਇਲਾਕੇ ਦੇ ਲੋਕਾਂ ਨੇ ਧਮਾਕੇ ਦੀ ਆਵਾਜ਼ ਸੁਣੀ ਹੈ। ਤੜਕੇ ਕਰੀਬ 3 ਵਜੇ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ ਇਲਾਕਾ ਵਾਸੀਆਂ ਦੇ ਵਿੱਚ, ਜਿਸ ਦੇ ਬਾਅਦ ਦਹਿਸ਼ਤ ਦਾ ਮਾਹੌਲ ਹੈ। ਪੁਲਿਸ ਨੇ ਧਮਾਕਾ ਹੋਣ ਤੋਂ ਇਨਕਾਰ ਕੀਤਾ ਹੈ ਕਿ ਇਸ ਚੀਜ਼ ਦਾ ਸੀ ਧਮਾਕਾ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਥਾਣਾ majitha, ਥਾਣਾ ਅਜਨਾਲਾ ਤੇ ਗੁਰਬਖਸ਼ ਨਗਰ ਚੌਂਕੀ ਦੇ ਵਿੱਚ ਵੀ ਧਮਾਕੇ ਦੀਆਂ ਖਬਰਾਂ ਜੋ ਕਿ ਸਾਹਮਣੇ ਆਈਆਂ ਸਨ, ਜਿਸ ਨੂੰ ਲੈ ਕੇ ਵੀ ਲਗਾਤਾਰ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ, ਦੇ ਰਹੇ, ਦੇ ਰਹੇ, ਦੇ।
ਤੇ ਇਸ ਦੇ ਵਿਚਾਲੇ ਅੰਮ੍ਰਿਤਸਰ ਦੇ ਇਸਲਾਮਾਬਾਦ ਥਾਣੇ ਦੇ ਵਿੱਚ ਧਮਾਕੇ ਦੀ ਖਬਰ ਹੈ। ਇਲਾਕੇ ਦੇ ਲੋਕਾਂ ਨੇ ਧਮਾਕੇ ਦੀ ਆਵਾਜ਼ ਸੁਣੀ ਹੈ। ਤੁਹਾਨੂੰ ਉਸੇ ਥਾਣੇ ਦੀਆਂ ਇਹ ਤਸਵੀਰਾਂ ਵੀ ਵਿਖਾ ਰਹੇ ਹਾਂ। ਤੜਕੇ ਕਰੀਬ 3 ਵਜੇ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ ਇਲਾਕਾ ਵਾਸੀਆਂ, ਜਿਸ ਦੇ ਬਾਅਦ ਕਿ ਦਹਿਸ਼ਤ ਦਾ ਮਾਹੌਲ ਹੈ। ਤਾਂ ਗੱਲ ਕਰੀਏ ਪਿਛਲੇ ਦਿਨੀ ਜੋ ਕਿ ਵੱਖ-ਵੱਖ ਪੁਲਿਸ ਚੌਂਕੀਆਂ ਦੇ ਵਿੱਚ, ਥਾਣੇ ਦੇ ਵਿੱਚ ਇਸ ਤਰੀਕੇ ਦੇ ਧਮਾਕੇ ਹੋਏ ਨੇ, ਤਾਂ ਸਿੱਧੇ ਤੌਰ ਤੇ ਸਰਹੱਦੀ ਇਲਾਕੇ ਦੇ ਨਾਲ ਜੁੜੀ ਹੋਈ ਖਬਰ ਹੈ। ਸਰਹੱਦੀ ਇਲਾਕੇ ਦੇ ਵਿੱਚ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਖਾਸ ਤੌਰ ਤੇ ਜ਼ਿਲ੍ਹਾ ਅੰਮ੍ਰਿਤਸਰ ਦੀ ਜੇਕਰ ਗੱਲ ਕਰੀਏ ਤਾਂ ਉੱਥੇ majitha, ਥਾਣਾ ਅਜਨਾਲਾ ਤੇ ਗੁਰਬਖਸ਼ ਨਗਰ ਚੌਂਕੀ ਦੇ ਵਿੱਚ ਵੀ ਧਮਾਕੇ ਦੀਆਂ ਖਬਰਾਂ ਸਾਹਮਣੇ ਆ ਚੁੱਕੀਆਂ ਨੇ। ਤਾਂ ਹੁਣ ਅੰਮ੍ਰਿਤਸਰ ਦੇ ਇਸਲਾਮਾਬਾਦ ਥਾਣੇ ਦੇ ਵਿੱਚ ਧਮਾਕੇ ਦੀ ਖਬਰ ਹੈ। ਤੜਕੇ ਕਰੀਬ 3 ਵਜੇ ਧਮਾਕਾ ਹੁੰਦਾ ਹੈ, ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ। ਪੁਲਿਸ ਨੇ ਹਾਲਾਂਕਿ ਧਮਾਕਾ ਹੋਣ ਤੋਂ ਇਨਕਾਰ ਕੀਤਾ ਹੈ। ਜਦੋਂ ਅਜਨਾਲਾ ਥਾਣੇ ਦੇ ਪਿਛਲੇ ਦਿਨੀ ਧਮਾਕੇ ਦੀ ਖਬਰ ਸਾਹਮਣੇ ਆਈ ਸੀ ਤਾਂ ਉਦੋਂ ਵੀ ਪੁਲਿਸ ਦੇ ਵੱਲੋਂ ਸਿੱਧੇ ਤੌਰ ਤੇ ਧਮਾਕੇ ਦੀ ਖਬਰ ਤੋਂ ਇਨਕਾਰ ਕੀਤਾ ਗਿਆ ਸੀ। ਹਾਲਾਂਕਿ ਪੁਲਿਸ ਵੱਲੋਂ ਲਗਾਤਾਰ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਉਸੇ ਥਾਣੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਅੰਮ੍ਰਿਤਸਰ ਦਾ ਇਲਾਕਾ ਇਸਲਾਮਾਬਾਦ, ਜਿੱਥੇ ਦਾ ਇਹ ਥਾਣਾ ਹੈ ਤੇ ਥਾਣੇ ਦੇ ਵਿੱਚ ਹੀ ਇਹ ਧਮਾਕਾ ਹੁੰਦਾ ਹੈ। ਸਵੇਰੇ ਕਰੀਬ 3 ਵਜੇ ਲੋਕਾਂ ਨੂੰ ਜੋ ਕਿ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ। ਉਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਧਮਾਕਾ ਹੋਣ ਤੋਂ ਇਨਕਾਰ ਕੀਤਾ ਜਾ ਰਿਹਾ। ਹਾਲਾਂਕਿ ਹਰ ਐਂਗਲ ਤੋਂ ਲਗਾਤਾਰ ਜਾਂਚ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਮਿਤ ਸ਼ਰਮਾ ਜੁੜੇ ਹੋਏ ਨੇ। ਅਮਿਤ, ਅੰਮ੍ਰਿਤਸਰ ਦੇ ਇਸਲਾਮਾਬਾਦ ਥਾਣੇ ਦੇ ਵਿੱਚ ਜੋ ਧਮਾਕੇ ਦੀ ਖਬਰ ਸਾਹਮਣੇ ਆ ਰਹੀ ਹੈ, ਇਹ ਕਿੰਨੇ ਵਜੇ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ? ਕੀ ਮੌਕੇ ਦੀ ਕੋਈ ਸੀਸੀਟੀਵੀ ਸਾਹਮਣੇ ਆਈ ਹੈ? ਪੁਲਿਸ ਦਾ ਕੀ ਪੱਖ ਹੈ?
ਜੀ ਬਿਲਕੁਲ ਪ੍ਰਵਿੰਦਰ, ਮੈਂ ਦੱਸਣਾ ਚਾਹਾਂਗਾ ਕਿ ਸ਼ਹਿਰ ਦੇ ਵਿੱਚੋਂ ਵਿੱਚ ਜਿਹੜਾ ਥਾਣਾ ਅੰਮ੍ਰਿਤਸਰ ਦਾ ਇਸਲਾਮਾਬਾਦ ਥਾਣਾ ਵਾ, ਉੱਥੇ ਸਵੇਰੇ ਕਰੀਬ 3 ਵਜੇ ਧਮਾਕੇ ਦੀ ਆਵਾਜ਼ ਆਈ ਹੈ, ਜਿਸ ਤੋਂ ਬਾਅਦ ਲੋਕਾਂ ਨੇ ਉਹ ਆਵਾਜ਼ ਨੂੰ ਸੁਣਿਆ ਹੋਇਆ। ਹਾਲਾਂਕਿ ਪੁਲਿਸ ਜਿਹੜੀ ਥਾਣੇ ਦੇ ਅੰਦਰ ਬੈਠੀ ਹੈ ਉਹ ਇਸ ਧਮਾਕੇ ਤੋਂ ਇਨਕਾਰ ਕਰ ਰਹੀ ਹੈ, ਲੇਕਿਨ ਪੁਲਿਸ ਦੇ ਆਲਾ ਅਧਿਕਾਰੀਆਂ ਨਾਲ ਸਾਡੀ ਹੁਣੇ ਗੱਲ ਹੋਈ ਹੈ, ਉਹਨਾਂ ਦਾ ਇਹੋ ਹੀ ਕਹਿਣਾ ਹੈ ਕਿ ਧਮਾਕਾ ਜ਼ਰੂਰ ਹੋਇਆ ਵਾ, ਲੇਕਿਨ ਕਿਸ ਚੀਜ਼ ਦਾ ਹੋਇਆ ਵਾ ਇਸ ਬਾਰੇ ਜਾਂਚ ਕੀਤੀ ਜਾ ਰਹੀ ਹੈ। ਹੁਣ ਇਸਲਾਮਾਬਾਦ ਥਾਣੇ ਦੀ ਗੱਲ ਕਰੀਏ ਤੇ ਇਸਲਾਮਾਬਾਦ ਪੁਲਿਸ ਦੇ ਆਲਾ ਅਧਿਕਾਰੀ ਪੁੱਜਣਾ ਵੀ ਸ਼ੁਰੂ ਹੋ ਚੁੱਕੇ ਹੈ, ਲੇਕਿਨ ਜਿਸ ਵੇਲੇ ਧਮਾਕਾ ਹੋਇਆ ਉਸ ਤੋਂ ਕੁਝ ਚੰਦ ਹੀ ਮਿੰਟਾਂ ਬਾਅਦ ਜੀਵਨ ਫੌਜੀ ਜਿਹੜਾ ਜਰਮਨੀ ਦੇ ਵਿੱਚ ਗੈਂਗਸਟਰ ਬੈਠਾ ਵਾ, ਉਸਨੇ ਇਸ ਧਮਾਕੇ ਦੀ ਜ਼ਿੰਮੇਵਾਰੀ ਜ਼ਰੂਰ ਲਿੱਤੀ ਹੈ ਤੇ ਨਾਲ ਹੀ ਉਹਨੇ ਅੱਗੋਂ ਤੋਂ ਵੀ ਜਿਹੜਾ ਆਗਾਹ ਕੀਤਾ ਵਾ ਪੁਲਿਸ ਨੂੰ ਕਿ ਅੱਗੋਂ ਤੇ ਵੀ ਪੁਲਿਸ ਆਪਣੇ ਅਤੇ ਆਪਣੇ ਪਰਿਵਾਰ ਵਾਲਿਆਂ ਦਾ ਖੁਦ ਖਿਆਲ ਰੱਖੇ। 1984 ਤੋਂ ਬਾਅਦ ਜੋ ਵੀ ਪੁਲਿਸ ਨੇ ਸਰਕਾਰਾਂ ਦੇ ਨਾਲ ਮਿਲ ਕੇ ਕੀਤਾ, ਉਹ ਉਸਨੇ ਸਭ ਕੁਝ ਉਸ ਆਪਣੀ ਪੋਸਟ ਦੇ ਵਿੱਚ ਲਿਖਿਆ ਹੋਇਆ। ਸੋ ਕੁਝ ਹੱਦ ਤੱਕ ਜੀਵਨ ਫੌਜੀ ਦੀ ਪੋਸਟ ਤੇ ਪੁਲਿਸ ਦੇ ਆਲਾ ਅਧਿਕਾਰੀਆਂ ਦੇ ਮੰਨਣ ਤੋਂ ਬਾਅਦ ਇਹ ਸਪਸ਼ਟ ਹੈ ਕਿ ਧਮਾਕਾ ਜ਼ਰੂਰ ਹੋਇਆ ਵਾ, ਲੇਕਿਨ ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਪੁੱਜਣਾ, ਇਸਲਾਮਾਬਾਦ ਥਾਣੇ ਦੇ ਵਿੱਚ ਪੁੱਜਣਾ ਸ਼ੁਰੂ ਹੋ ਚੁੱਕੇ ਹੈ ਤੇ ਮਾਮਲੇ ਦੀ ਪੂਰੀ ਤਰ੍ਹਾਂ ਨਾਲ ਜਾਂਚ ਵੀ ਕੀਤੀ ਜਾ ਰਹੀ ਹੈ। ਜੀ
ਅਮਿਤ, ਆਪਣੇ ਆਪ ਦੇ ਵਿੱਚ ਇਹ ਖਬਰ ਜਦੋਂ ਅਜਿਹੀ ਖਬਰ ਸਾਹਮਣੇ ਆਉਂਦੀ ਹੈ, ਖਾਸ ਤੌਰ ਤੇ ਸਰਹੱਦੀ ਇਲਾਕੇ ਤੋਂ, ਅੰਮ੍ਰਿਤਸਰ ਤੋਂ, ਤੇ ਕਾਫੀ ਚਿੰਤਾਜਨਕ ਵੀ ਹੋ ਜਾਂਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਚਾਹੇ ਉਹ ਥਾਣਾ majitha ਹੈ, ਥਾਣਾ ਅਜਨਾਲਾ ਹੈ, ਗੁਰਬਖਸ਼ ਨਗਰ ਚੌਂਕੀ ਹੈ, ਉੱਥੇ ਵੀ ਧਮਾਕੇ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਹੁਣ ਇਸਲਾਮਾਬਾਦ ਥਾਣੇ ਦੇ ਵਿੱਚ ਇਸ ਤਰੀਕੇ ਦਾ ਧਮਾਕਾ ਹੋਣਾ।
ਬਿਲਕੁਲ ਪਰਵਿੰਦਰ, ਕੋਈ ਇਹ ਪਹਿਲਾ ਮਾਮਲਾ ਨਹੀਂ ਹੈ। ਸਭ ਤੋਂ ਪਹਿਲਾਂ ਅੰਮ੍ਰਿਤਸਰ ਦੀ ਤਹਿਸੀਲ ਅਜਨਾਲਾ, ਜਿਹੜਾ ਬਾਰਡਰ ਦੇ ਨਾਲ ਲੱਗਦਾ ਪਿੰਡ ਆ, ਉੱਥੇ ਧਮਾਕੇ ਦੀ ਕੋਸ਼ਿਸ਼ ਕੀਤੀ ਗਈ। ਉਸ ਤੋਂ ਬਾਅਦ ਅੰਮ੍ਰਿਤਸਰ ਦਾ majitha ਪਿੰਡ ਦੇ ਥਾਣੇ ਦੇ ਵਿੱਚ ਧਮਾਕਾ ਹੋਇਆ। ਹਾਲਾਂਕਿ ਪੁਲਿਸ ਦੁਆਰਾ ਉਸ ਨੂੰ ਜ਼ਰੂਰ ਟਾਇਰ blast ਦੱਸਿਆ ਗਿਆ, ਲੇਕਿਨ ਗੈਂਗਸਟਰ ਨੇ ਉਸ ਦੀ ਵੀ ਜ਼ਿੰਮੇਵਾਰੀ ਜ਼ਰੂਰ ਲਿੱਤੀ ਹੈ। ਉਸ ਤੋਂ ਬਾਅਦ ਗੁਰਬਖਸ਼ ਨਗਰ ਤੇ ਅੱਜ ਇਹ ਚੌਥਾ ਅੰਮ੍ਰਿਤਸਰ ਦਾ ਇਸਲਾਮਾਬਾਦ ਥਾਣਾ ਜਿਹੜਾ ਸ਼ਹਿਰ ਦੇ ਵਿੱਚੋਂ ਵਿੱਚ ਬਣਿਆ ਹੋਇਆ। ਸੋ ਇੱਕ ਚਿੰਤਾਜਨਕ ਗੱਲ ਜ਼ਰੂਰ ਹੋ ਜਾਂਦੀ ਹੈ, ਲੋਕਾਂ ਦੇ ਮਨਾਂ ਦੇ ਵਿੱਚ ਡਰ ਜ਼ਰੂਰ ਬਹਿੰਦਾ ਵਾ, ਲੇਕਿਨ ਪੁਲਿਸ ਜ਼ਰੂਰ ਇਸ ਗੱਲ ਦੀ ਸਪਸ਼ਟ ਜ਼ਰੂਰ ਕਰਦੀ ਨਜ਼ਰ ਆ ਰਹੀ ਹੈ ਕਿ ਧਮਾਕਾ ਜ਼ਰੂਰ ਹੋਇਆ ਵਾ, ਲੇਕਿਨ ਪੁਲਿਸ ਦੇ ਆਲਾ ਅਧਿਕਾਰੀ ਜ਼ਰੂਰ ਮੌਕੇ ਤੇ ਸਵੇਰੇ ਹੀ ਪੁੱਜਣਾ ਸ਼ੁਰੂ ਹੋ ਚੁੱਕੇ ਆ। ਜਾਂਚ ਮੌਕੇ ਤੇ ਕੀਤੀ ਜਾ ਰਹੀ ਹੈ ਤੇ ਪਤਾ ਲਗਾਇਆ ਜਾ ਰਿਹਾ ਕਿ ਆਖਿਰ ਇਹ ਧਮਾਕਾ ਕਿਸ ਚੀਜ਼ ਦਾ ਵਾ। ਲੇਕਿਨ ਜਿਹੜੀ ਥਾਣੇ ਦੇ ਉੱਪਰ ਟੀਨਾਂ ਪਈਆਂ ਸੀ, ਉਹ ਟੀਨਾਂ ਜ਼ਰੂਰ ਧਮਾਕੇ ਤੋਂ ਬਾਅਦ ਜ਼ਮੀਨ ਤੇ ਡਿੱਗੀਆਂ ਵਾ ਤੇ ਜਿਹੜੀਆਂ ਤਾਰਾਂ ਉੱਪਰੋਂ ਲੰਘਦੀਆਂ ਪਈਆਂ ਸੀ, ਤਾਰਾਂ ਨੂੰ ਜ਼ਰੂਰ ਅੱਗ ਲੱਗੀ ਹੈ। ਸੋ ਕੁੱਲ ਮਿਲਾ ਕੇ ਜੇ ਆਪਾਂ ਜਿਹੜੀ ਵਿਜ਼ੂਅਲ ਆਪਾਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਉਸ ਤੋਂ ਸਾਫ਼ ਪਤਾ ਲੱਗਦਾ ਕਿ ਧਮਾਕਾ ਜ਼ਰੂਰ ਹੋਇਆ ਵਾ, ਲੇਕਿਨ ਪੁਲਿਸ ਦੇ ਆਲਾ ਅਧਿਕਾਰੀ ਇਸ ਮੌਕੇ ਤੇ ਜ਼ਰੂਰ ਪੁੱਜੇ ਹੈ ਤੇ ਮੌਕੇ ਦੀ ਜਾਂਚ ਸ਼ੁਰੂ ਕੀਤੀ ਹੈ। ਆਸੇ-ਪਾਸੇ ਕਿਉਂਕਿ ਸ਼ਹਿਰ ਦੇ ਵਿੱਚੋਂ ਵਿੱਚ ਜ਼ਰੂਰ ਥਾਣਾ ਬਣਿਆ ਹੋਇਆ ਤੇ ਆਸ-ਪਾਸ ਸੀਸੀਟੀਵੀ ਜ਼ਰੂਰ ਘਰਾਂ ਦੇ ਵਿੱਚ ਲੱਗੇ ਹੈ। ਸੋ ਸਾਰੇ ਮਾਮਲੇ ਦੀ ਪੁਲਿਸ ਸੀਸੀਟੀਵੀ ਖੰਗਾਲਣ ਦੀ ਕੋਸ਼ਿਸ਼ ਦੇ ਵਿੱਚ ਜੁਟੀ ਹੈ। ਆਸ-ਪਾਸ ਦੇ ਲੋਕਾਂ ਦੀ ਵੀ ਬਿਆਨ ਦਰਜ ਕੀਤੇ ਜਾ ਰਹੇ ਆ। ਪੁਲਿਸ ਜਿਹੜੀ ਮੌਕੇ ਦੇ ਥਾਣੇ ਦੇ ਅੰਦਰ ਮੌਜੂਦ ਸੀ, ਉਹਨਾਂ ਕੋਲ ਵੀ ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਜਾਂਚ ਕਰ ਰਹੇ ਆ। ਜੀ ਪਰਮਿੰਦਰ।
ਅਮਿਤ, ਇਹ ਵੀ ਸਾਫ਼ ਕਰੋ ਕਿ ਜਿਹੜਾ ਧਮਾਕਾ ਹੈ ਥਾਣੇ ਦੀ ਇਮਾਰਤ ਦੇ ਬਿਲਕੁਲ ਅੰਦਰ ਹੁੰਦਾ ਹੈ, ਬਾਹਰ ਵਾਲੇ ਪਾਸੇ ਹੁੰਦਾ ਹੈ, ਕਿਸ ਜਗ੍ਹਾ ਤੇ ਧਮਾਕਾ ਹੋਇਆ, ਕਿਸੇ ਤਰੀਕੇ ਦਾ ਕੋਈ ਉੱਥੇ ਨੁਕਸਾਨ ਵੀ ਹੋਇਆ ਇਮਾਰਤ ਦਾ?
ਜੀ ਪਰਮਿੰਦਰ, ਇਮਾਰਤ ਦਾ ਨੁਕਸਾਨ ਨਹੀਂ ਹੋਇਆ, ਲੇਕਿਨ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਜਿਹੜੀ ਥਾਣੇ ਦੇ ਉੱਪਰ ਟੀਨਾਂ ਪਈਆਂ ਸੀ, ਟੀਨਾਂ ਜ਼ਰੂਰ ਥੱਲੇ ਡਿੱਗੀਆਂ ਵਾ, ਜਿਹੜੀਆਂ ਉੱਪਰੋਂ ਥਾਣਾ, ਕਿਉਂਕਿ ਸ਼ਹਿਰ ਦੇ ਵਿੱਚੋਂ ਵਿੱਚ ਹੈ, ਥਾਣੇ ਦੇ ਬਿਲਕੁਲ ਉੱਪਰੋਂ ਤਾਰਾਂ ਵੀ ਬਿਜਲੀ ਦੀਆਂ ਲੰਘ ਰਹੀਆਂ ਸੀ, ਉਹਨਾਂ ਨੂੰ ਵੀ ਅੱਗ ਲੱਗੀ ਹੈ। ਸੋ ਕੁੱਲ ਮਿਲਾ ਕੇ ਥਾਣੇ ਦੇ ਅੰਦਰ ਜ਼ਰੂਰ ਧਮਾਕਾ ਹੋਇਆ ਵਾ, ਲੇਕਿਨ ਪੁਲਿਸ ਹਲੇ ਜਿਹੜੇ ਥਾਣੇ ਦੇ ਅੰਦਰ ਲੋਕ ਬੈਠੇ ਸੀ, ਮੁਲਾਜ਼ਮ ਰਾਤ ਦੀ ਡਿਊਟੀ ਤੇ ਸੀ, ਉਹ ਜ਼ਰੂਰ ਇਨਕਾਰ ਕਰ ਰਹੇ ਆ। ਲੇਕਿਨ ਪੁਲਿਸ ਦੇ ਆਲਾ ਅਧਿਕਾਰੀ ਨੇ ਇਹ ਜ਼ਰੂਰ ਸਪਸ਼ਟ ਕੀਤਾ ਕਿ ਧਮਾਕਾ ਜ਼ਰੂਰ ਹੋਇਆ ਵਾ, ਲੇਕਿਨ ਉਹ ਇਸ ਗੱਲ ਦੀ ਜਾਂਚ ਦੇ ਵਿੱਚ ਜੁਟੇ ਆ ਤੇ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਧਮਾਕਾ ਕਿਸ ਜਗ੍ਹਾ ਤੇ ਹੋਇਆ ਤੇ ਕਿਸ ਕਾਰਨਾਂ ਦੇ ਕਾਰਨ ਇਹ ਧਮਾਕਾ ਹੋਇਆ ਵਾ। ਜੀ ਪਰਮਿੰਦਰ।
ਠੀਕ ਹੈ ਅਮਿਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੰਮ੍ਰਿਤਸਰ ਦੇ ਇਸਲਾਮਾਬਾਦ ਥਾਣੇ ਦੇ ਵਿੱਚ ਧਮਾਕੇ ਦੀ ਖਬਰ ਹੈ। ਇਲਾਕੇ ਦੇ ਲੋਕਾਂ ਨੇ ਧਮਾਕੇ ਦੀ ਆਵਾਜ਼ ਸੁਣੀ ਹੈ। ਤੜਕੇ ਕਰੀਬ 3 ਵਜੇ ਦਰਅਸਲ ਇਹ ਪੂਰੀ ਵਾਰਦਾਤ ਦੱਸੀ ਜਾ ਰਹੀ ਹੈ, ਜਦੋਂ ਲੋਕਾਂ ਨੂੰ ਧਮਾਕੇ ਦੀ ਆਵਾਜ਼ ਸੁਣਾਈ ਦਿੰਦੀ ਹੈ। ਇਲਾਕਾ ਵਾਸੀਆਂ ਦੇ ਵਿੱਚ ਇਸ ਦੇ ਬਾਅਦ ਦਹਿਸ਼ਤ ਦਾ ਮਾਹੌਲ ਹੈ। ਹਾਲਾਂਕਿ ਪੁਲਿਸ ਨੇ ਧਮਾਕਾ ਹੋਣ ਤੋਂ ਇਨਕਾਰ ਕੀਤਾ ਹੈ ਤੇ ਲਗਾਤਾਰ ਪੂਰੇ ਮਾਮਲੇ ਦੀ ਜਾਂਚ ਵੀ ਕੀਤੀ ਜਾ ਰਹੀ ਹੈ।
ਸੁਣਿਆ ਵਾਂ ਵੀ ਆਏ 3 ਵਜੇ।
ਅੱਛਾ ਜੀ, ਧਮਾਕਾ ਹੋਇਆ ਕੋਈ ਵੀ? ਧਮਾਕਾ ਹੋਇਆ ਕੋਈ?
ਪਤਾ ਨਹੀਂ ਲੱਗਾ, ਸਾਨੂੰ ਨਹੀਂ ਪਤਾ ਲੱਗਾ।
ਹਾਂਜੀ।
3 ਵਜੇ ਕਹਿੰਦੇ ਆਵਾਜ਼ ਆਈ ਬੜਾ ਜੀ।
ਕੱਲ ਨੂੰ ਤੇ ਕਿੰਨੇ ਕੁ ਵਜੇ ਜੀ?
3 ਵਜੇ।
3 ਵਜੇ ਦਾ ਟਾਈਮ ਸੀਗਾ।
3 ਵਜੇ ਦੇ ਟਾਈਮ ਤੇ ਬੰਬ ਬਹੁਤ ਜਲਦੀ ਬੰਬ ਫਟਿਆ ਹੈ।
ਤੁਸੀਂ ਸੁੱਤੇ ਹੋਏ ਸੀ ਉਦੋਂ?
ਹਾਂਜੀ।
ਅੱਛਾ, ਤੇ ਕਿੰਨੇ
ਯੈਸ।
ਕਿਹੜੀ ਗੱਲਬਾਤ?
ਜਿਹੜਾ blast ਹੋਇਆ ਸਵੇਰੇ ਤੜਕੇ?
ਅੱਜ ਕੋਈ ਕਹਿੰਦਾ blast ਹੋਇਆ।
ਨਹੀਂ, ਇੱਥੇ ਤੇ ਕੋਈ blast ਨਹੀਂ ਹੋਇਆ।
ਮਹੱਲੇ ਵਾਲੇ ਤਾਂ ਕਹਿੰਦੇ ਦੋ ਤਿੰਨ ਜਣੇ ਪਿੱਛੇ ਸਾਰੀ ਜਨਾਨੀਆਂ ਕਹਿੰਦੇ 3 ਵਜੇ ਦੇ ਕਰੀਬ blast ਹੋਇਆ।
ਸਰ, ਸਵੇਰੇ 4 ਵਜੇ, ਸਵੇਰੇ 4 ਵਜੇ ਤੇ ਇੱਥੇ ਆ, ਸਵੇਰੇ ਪੁਲਿਸ ਸਫਾਈ ਕੀਤੀ ਗਈ ਆ, ਟੀਨਾਂ ਲਿਆ ਕੇ ਪਾਈਆਂ ਗਈਆਂ ਉੱਤੇ।
ਨਹੀਂ, ਅਸੀਂ ਦੇਖੋ ਬਿਲਕੁਲ ਨਹੀਂ, ਕੋਈ ਆਲਰੇਡੀ ਸਾਡੀ ਰਿਪੇਅਰ ਚੱਲੀ, ਟੀਨਾਂ ਤਾਂ ਕੋਈ ਨਹੀਂ ਪਈਆਂ ਗਈਆਂ।
ਰਿਪੇਅਰ ਭਾਜੀ ਸਵੇਰੇ 4 ਵਜੇ ਥੋੜੀ ਚੱਲਣੀ ਹੈ ਜੀ।
ਨਹੀਂ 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 ਨਹੀਂ, ਮੈਂ ਕਿਹਾ ਅੱਜ ਤੇ ਰਿਪੇਅਰ ਚੱਲੀ ਕੋਈ ਨਹੀਂ।
ਆਂਢ ਗੁਆਂਢ ਕਹਿ ਰਹੇ ਕਿ ਸਵੇਰੇ blast
ਆਂਢ ਗੁਆਂਢ ਵੀ ਕਹਿੰਦੇ blast 3 ਵਜੇ ਆਵਾਜ਼ ਆਈ,
ਕੋਈ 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 ਨਹੀਂ ਆਈ।
ਵੱਡੀ ਆਵਾਜ਼ ਆਈ।
ਮੈਂ ਕਿਹਾ ਅਸੀਂ ਤੇ ਸਾਡੇ ਸੰਤਰੀ ਇੱਥੇ ਆ, ਬਕਾਇਦਾ ਸਾਡਾ ਥਾਣਾ ਇਹ ਬਿਲਕੁਲ ਸੇਫ ਆ, ਕੋਈ ਇਹੋ ਜਿਹੀ ਗੱਲ ਹੀ ਨਹੀਂ।
ਪਰ ਸਾਨੂੰ।
ਦੂਰ ਧਮਾਕੇ ਦੀ ਆਵਾਜ਼ ਕਿਤੇ ਕਿਤੇ ਕਹਿੰਦੇ ਨੇ ਲੋਕ, ਉਹ ਮੈਂ ਵੀ ਦੇਖ ਰਿਹਾ, ਸਾਡੇ ਥਾਣੇ ਨਹੀਂ ਹੋਈ।
ਤਾਂ ਅੰਮ੍ਰਿਤਸਰ ਧਮਾਕੇ ਦਾ ਗੈਂਗਸਟਰ ਕਨੈਕਸ਼ਨ ਵੀ ਆਇਆ। ਵਿਦੇਸ਼ ਬੈਠੇ ਗੈਂਗਸਟਰ ਨੇ ਧਮਾਕੇ ਦੀ ਜ਼ਿੰਮੇਵਾਰੀ ਲਈ ਹੈ। ਗੈਂਗਸਟਰ ਜੀਵਨ ਫੌਜੀ ਨੇ ਧਮਾਕੇ ਦੀ ਜ਼ਿੰਮੇਵਾਰੀ ਲਈ ਹੈ। ਸੋਸ਼ਲ ਮੀਡੀਆ ਤੇ ਪੋਸਟ ਕਰਕੇ ਇਹ ਜ਼ਿੰਮੇਵਾਰੀ ਲਈ ਗਈ ਹੈ। ਇਸਲਾਮਾਬਾਦ ਥਾਣੇ ਦੇ ਵਿੱਚ ਗ੍ਰਨੇਡ ਹਮਲੇ ਦੀ ਗੱਲ ਕਹੀ ਹੈ। ਹਾਲਾਂਕਿ News18 Punjab ਇਸ ਪੋਸਟ ਦੀ ਤਸਦੀਕ ਨਹੀਂ ਕਰਦਾ। ਤਾਂ ਅੰਮ੍ਰਿਤਸਰ ਧਮਾਕੇ ਦਾ ਗੈਂਗਸਟਰ ਕਨੈਕਸ਼ਨ ਵੀ ਸਾਹਮਣੇ ਆ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਧਮਾਕੇ ਦੀ ਖਬਰ ਤੋਂ, ਧਮਾਕੇ ਤੋਂ ਸਾਫ਼ ਤੌਰ ਤੇ ਇਨਕਾਰ ਕੀਤਾ ਜਾ ਰਿਹਾ, ਪਰ ਦੂਜੇ ਪਾਸੇ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਨੇ ਧਮਾਕੇ ਦੀ ਜ਼ਿੰਮੇਵਾਰੀ ਲਈ ਹੈ। ਗੈਂਗਸਟਰ ਜਿਸ ਦਾ ਕਿ ਨਾਮ ਜੀਵਨ ਫੌਜੀ ਦੱਸਿਆ ਜਾ ਰਿਹਾ, ਉਸ ਦੇ ਵੱਲੋਂ ਇਸ ਧਮਾਕੇ ਦੀ ਜ਼ਿੰਮੇਵਾਰੀ ਲਈ ਗਈ ਹੈ। ਸੋਸ਼ਲ ਮੀਡੀਆ ਤੇ ਬਕਾਇਦਾ ਪੋਸਟ ਪਾਈ ਗਈ ਹੈ। ਇਸਲਾਮਾਬਾਦ ਥਾਣੇ ਦੇ ਵਿੱਚ ਗ੍ਰਨੇਡ ਹਮਲੇ ਦੀ ਉਸ ਦੇ ਵੱਲੋਂ ਗੱਲ ਕਹੀ ਗਈ ਹੈ। News18 Punjab ਇਸ ਸੋਸ਼ਲ ਮੀਡੀਆ ਵਾਲੀ ਪੋਸਟ ਦੀ ਤਸਦੀਕ ਨਹੀਂ ਕਰਦਾ। ਦਰਅਸਲ ਇਸਲਾਮਾਬਾਦ ਥਾਣੇ ਦੇ ਵਿੱਚ ਇਹ ਪੂਰਾ ਧਮਾਕਾ ਹੁੰਦਾ ਹੈ ਸਵੇਰੇ ਕਰੀਬ 3 ਵਜੇ ਤੇ ਇਸ ਤੋਂ ਬਾਅਦ ਚ ਗੈਂਗਸਟਰ ਜੀਵਨ ਫੌਜੀ ਦੇ ਵੱਲੋਂ ਧਮਾਕੇ ਦੀ ਜ਼ਿੰਮੇਵਾਰੀ ਲਈ ਗਈ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿਸਾਨਾਂ ਦੀ। ਕਿਸਾਨੀ ਅੰਦੋਲਨ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਣ ਜਾ ਰਹੀ ਹੈ। ਪਿਛਲੀ ਸੁਣਵਾਈ ਦੇ ਵਿੱਚ ਸੁਪਰੀਮ ਕੋਰਟ ਨੇ ਗੱਲਬਾਤ ਦੇ ਜ਼ਰੀਏ ਮਸਲਾ ਹੱਲ ਕਰਨ ਦੇ ਲਈ ਕਿਹਾ ਸੀ। ਕਿਸਾਨਾਂ ਤੇ ਸਰਕਾਰ ਨੂੰ ਗੱਲਬਾਤ ਦੇ ਜ਼ਰੀਏ ਹੱਲ ਕਰਨ ਦੇ ਨਿਰਦੇਸ਼ ਦਿੱਤੇ ਸਨ। ਕਿਸਾਨਾਂ ਨੂੰ ਹਾਈਵੇ ਤੋਂ ਧਰਨਾ ਸ਼ਿਫਟ ਕਰਨ ਦੇ ਲਈ ਮਨਾਓ, ਸੁਪਰੀਮ ਕੋਰਟ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ। ਪਿਛਲੀ ਸੁਣਵਾਈ ਦੇ ਵਿੱਚ ਸੁਪਰੀਮ ਕੋਰਟ ਨੇ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਵੀ ਟਿੱਪਣੀ ਕੀਤੀ ਸੀ। ਪਿਛਲੀ ਸੁਣਵਾਈ ਤੇ ਸੁਪਰੀਮ ਕੋਰਟ ਨੇ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਸਹਾਇਤਾ ਮੁਹੱਈਆ ਕਰਵਾਉਣ ਦੇ ਲਈ ਕਿਹਾ ਸੀ ਤੇ ਨਾਲ ਹੀ ਮਰਨ ਵਰਤ ਖਤਮ ਕਰਨ ਦੇ ਲਈ ਮਨਾਉਣ ਦੇ ਲਈ ਕਿਹਾ ਗਿਆ ਸੀ। ਸੁਪਰੀਮ ਕੋਰਟ ਨੇ ਕਿਹਾ ਸੀ ਕਿ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਤੁੜਵਾਉਣ ਦੇ ਲਈ ਕਿਸੇ ਵੀ ਤਰ੍ਹਾਂ ਦੀ ਤਾਕਤ ਦਾ ਇਸਤੇਮਾਲ ਨਹੀਂ ਹੋਣਾ ਚਾਹੀਦਾ। ਸੁਪਰੀਮ ਕੋਰਟ ਨੇ ਕਿਹਾ ਕਿ ਉੱਚ ਪੱਧਰੀ ਕਮੇਟੀ ਕਿਸਾਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਆਰਜ਼ੀ ਤੌਰ ਤੇ ਧਰਨਾ ਖਤਮ ਕਰਨ ਜਾਂ ਫਿਰ ਹਾਈਵੇ ਤੋਂ ਕਿਸੇ ਹੋਰ ਥਾਂ ਸ਼ਿਫਟ ਕਰਨ ਦੇ ਲਈ ਮਨਾਏ। ਤਾਂ ਅੱਜ ਕਿਸਾਨੀ ਅੰਦੋਲਨ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਣ ਜਾ ਰਹੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸ਼ੰਕਰ ਆਨੰਦ ਜੁੜੇ ਹੋਏ ਨੇ। ਸ਼ੰਕਰ, ਕਿਸਾਨੀ ਅੰਦੋਲਨ ਨੂੰ ਲੈ ਕੇ ਅੱਜ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੈ। ਪਿਛਲੀ ਸੁਣਵਾਈ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵੀ ਚਿੰਤਾ ਜਤਾਈ ਗਈ ਸੀ। ਅੱਜ ਦੀ ਸੁਣਵਾਈ ਨੂੰ ਕਿੰਨਾ ਕੁ ਅਹਿਮ ਮੰਨਿਆ ਜਾਵੇ?
निश्चिंत तौर पर देखिए, आज की सुनवाई भी काफी महत्वपूर्ण मानी जा रही है। हालांकि पिछली सुनवाई के दौरान में जिस तरह से कोर्ट के द्वारा किसान नेता जगजीत सिंह डल्लेवाल की जो स्वास्थ्य को लेकर चिंता जताई गई थी और कहा गया था कि इस मामले में जो एक टीम बनाया जाए और जाकर के एक किसान नेताओं से भी बातचीत किया जाए, तो यहाँ पे आज देखना होगा कि आज कोर्ट के सामने दोनों पक्षों की तरफ से क्या दलील दी जाती है। किसान नेता डल्लेवाल के स्वास्थ्य को लेकर जिस तरह से कोर्ट के द्वारा चिंता जताई गई थी, तो उस मामले में क्या किसान नेता डल्लेवाल से बातचीत हुई, क्या उनको समझाने का प्रयास किया गया, क्या इस मामले में एक बीच का रास्ता निकालने का प्रयास किया गया, तो इन तमाम मामलों पर पक्ष रखा जाएगा और स्थानीय प्रशासन को के द्वारा जो प्रयास किया जा रहा है तो उस प्रयास के बारे में भी बताना होगा।
ਜੀ
तो निश्चित तौर पे आज जब दो जजों की बेंच जब इस मामले पर सुनवाई करेगी तो उस सुनवाई के दौरान में तमाम पक्षों को कोर्ट के सामने रखना होगा। जी।
ਠੀਕ ਹੈ ਸ਼ੰਕਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਕਿਸਾਨੀ ਅੰਦੋਲਨ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਣ ਜਾ ਰਹੀ ਹੈ। ਪਿਛਲੀ ਸੁਣਵਾਈ ਦੇ ਸੁਪਰੀਮ ਕੋਰਟ ਨੇ ਗੱਲਬਾਤ ਦੇ ਜ਼ਰੀਏ ਮਸਲਾ ਹੱਲ ਕਰਨ ਦੇ ਲਈ ਕਿਹਾ ਸੀ। ਕਿਸਾਨਾਂ ਤੇ ਸਰਕਾਰ ਨੂੰ ਗੱਲਬਾਤ ਦੇ ਜ਼ਰੀਏ ਹੱਲ ਦੇ ਦਰਅਸਲ ਨਿਰਦੇਸ਼ ਦਿੱਤੇ ਗਏ ਸਨ ਤੇ ਅੱਜ ਵੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਦੇ ਵੱਲੋਂ ਕੀ ਨੋਟਿਸ ਲਿਆ ਜਾਂਦਾ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ। 22ਵੇਂ ਦਿਨ ਦੇ ਵਿੱਚ ਪਹੁੰਚ ਚੁੱਕਿਆ ਡੱਲੇਵਾਲ ਦਾ ਮਰਨ ਵਰਤ। ਭੁੱਖ ਹੜਤਾਲ ਦੇ ਕਾਰਨ ਡੱਲੇਵਾਲ ਦੀ ਸਿਹਤ ਲਗਾਤਾਰ ਨਾਸਾਜ਼ ਹੈ। ਡੱਲੇਵਾਲ ਦੀ ਵਿਗੜ ਰਹੀ ਸਿਹਤ ਨੂੰ ਲੈ ਕੇ ਮੋਰਚੇ ਦੇ ਵੱਲੋਂ ਅਹਿਮ ਫੈਸਲਾ ਵੀ ਲਿਆ ਗਿਆ। ਡੱਲੇਵਾਲ ਦੇ ਲਈ ਸ਼ੀਸ਼ੇ ਦਾ ਕਮਰਾ ਬਣਾਇਆ ਜਾਵੇਗਾ। ਮਿਲਣ ਆ ਰਹੇ ਲੋਕਾਂ ਤੋਂ ਡੱਲੇਵਾਲ ਨੂੰ ਇਨਫੈਕਸ਼ਨ ਦਾ ਡਰ ਹੈ। ਇਨਫੈਕਸ਼ਨ ਤੋਂ ਬਚਾਉਣ ਦੇ ਲਈ ਸ਼ੀਸ਼ੇ ਦਾ ਕਮਰਾ ਬਣਾਇਆ ਜਾਵੇਗਾ। ਡਾਕਟਰਾਂ ਵੱਲੋਂ ਬਿਨਾਂ ਮਾਸਕ ਡੱਲੇਵਾਲ ਨੂੰ ਮਿਲਣ ਦੀ ਇਜਾਜ਼ਤ ਵੀ ਨਹੀਂ ਹੈ। ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਕਿਸਾਨੀ ਮੁੱਦੇ ਨੂੰ ਲੈ ਕੇ, ਕਿਸਾਨੀ ਮੰਗਾਂ ਨੂੰ ਲੈ ਕੇ 22 ਦਿਨਾਂ ਤੋਂ ਜੋ ਕਿ ਮਰਨ ਵਰਤ ਤੇ ਬੈਠੇ ਹੋਏ ਨੇ। ਇਸ ਦੇ ਵਿਚਾਲੇ ਵੱਖ-ਵੱਖ ਸਿਆਸਤਦਾਨਾਂ ਦੇ ਵੱਲੋਂ, ਕਿਸਾਨ ਆਗੂਆਂ ਦੇ ਵੱਲੋਂ, ਕਲਾਕਾਰਾਂ ਦੇ ਵੱਲੋਂ ਖਨੌਰੀ ਬਾਰਡਰ ਤੇ ਪਹੁੰਚ ਕੇ ਉਹਨਾਂ ਦੇ ਮੁਲਾਕਾਤ ਕੀਤੀ ਜਾ ਰਹੀ ਹੈ। ਉਹਨਾਂ ਦਾ ਹਾਲ ਵੀ ਜਾਣਿਆ ਜਾ ਰਿਹਾ ਹੈ। ਤਾਂ ਪਿਛਲੇ ਦਿਨੀ ਪੰਜਾਬ ਦੇ ਡੀਜੀਪੀ ਤੇ ਕੇਂਦਰੀ ਗ੍ਰਹਿ ਵਿਭਾਗ ਦੇ ਡਾਇਰੈਕਟਰ ਵੀ ਜਿਹੜੇ ਕਿ ਉਹਨਾਂ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਸਨ। ਹਾਲਾਂਕਿ ਕੋਸ਼ਿਸ਼ਾਂ ਜ਼ਰੂਰ ਕੀਤੀਆਂ ਗਈਆਂ ਕਿ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਮਨਾਇਆ ਜਾਵੇ, ਜੋ ਐਮਰਜੈਂਸੀ ਮੈਡੀਕਲ ਸਹੂਲਤਾਂ ਉਹ ਲੈਣ, ਪਰ ਉਹ ਸਹੂਲਤਾਂ ਲੈਣ ਤੋਂ ਸਾਫ਼ ਤੌਰ ਤੇ ਡੱਲੇਵਾਲ ਦੇ ਵੱਲੋਂ ਇਨਕਾਰ ਕਰ ਦਿੱਤਾ ਗਿਆ ਤੇ ਲਗਾਤਾਰ ਮਰਨ ਵਰਤ ਜਾਰੀ ਹੈ। ਇਸ ਦੇ ਵਿਚਾਲੇ ਮੋਰਚੇ ਵੱਲੋਂ ਅਹਿਮ ਫੈਸਲਾ ਵੀ ਲਿਆ ਗਿਆ ਕਿ ਡੱਲੇਵਾਲ ਦੇ ਲਈ ਸ਼ੀਸ਼ੇ ਦਾ ਕਮਰਾ ਬਣਾਇਆ ਜਾਵੇਗਾ, ਕਿਉਂਕਿ ਮਿਲਣ ਆ ਰਹੇ ਲੋਕਾਂ ਤੋਂ ਡੱਲੇਵਾਲ ਨੂੰ ਇਨਫੈਕਸ਼ਨ ਦਾ ਡਰ ਹੈ। ਇਸੇ ਕਰਕੇ ਹੀ ਅਹਿਮ ਫੈਸਲਾ ਲਿਆ ਗਿਆ ਹੈ, ਕਿਉਂਕਿ ਜਿੰਨੇ ਵੀ ਲੋਕ ਉਹਨਾਂ ਨੂੰ ਮਿਲਣ ਵਾਸਤੇ ਜਾਂਦੇ ਨੇ ਉਹ ਜ਼ਰੂਰੀ ਹੈ ਕਿ ਮਾਸਕ ਪਾ ਕੇ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾਵੇ ਤੇ ਇਸ ਦੇ ਵਿਚਾਲੇ ਹੁਣ ਸ਼ੀਸ਼ੇ ਦਾ ਕਮਰਾ ਬਣਾਉਣ ਦਾ ਵੀ ਮੋਰਚੇ ਵੱਲੋਂ ਫੈਸਲਾ ਲਿਆ ਗਿਆ। ਤੇ ਅੱਜ 22ਵੇਂ ਦਿਨ ਦੇ ਵਿੱਚ ਦਰਅਸਲ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜੋ ਕਿ ਦਾਖਲ ਹੋ ਚੁੱਕਾ ਹੈ। ਤਾਂ ਲਗਾਤਾਰ ਵੱਖ-ਵੱਖ ਆਗੂਆਂ ਦੇ ਵੱਲੋਂ, ਸਿਆਸਤਦਾਨਾਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੁਲਾਕਾਤਾਂ ਵੀ ਕੀਤੀਆਂ ਜਾ ਰਹੀਆਂ ਨੇ। ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਚੁੱਕਣ ਦਾ ਵੀ ਭਰੋਸਾ ਦਿੱਤਾ ਜਾ ਰਿਹਾ ਹੈ। ਗੱਲ ਕੀਤੀ ਜਾਵੇ ਕਿਸਾਨੀ ਮੰਗਾਂ ਦੀ ਤਾਂ ਜਿਸ ਦੇ ਵਿੱਚ ਮੁੱਖ ਮੰਗ ਹੈ ਕਿ ਐਮਐਸਪੀ ਤੇ ਕਾਨੂੰਨੀ ਗਾਰੰਟੀ ਦਿੱਤੀ ਜਾਵੇ। ਸਿੱਧਾ ਰੁਖ ਕਰਾਂਗੇ ਖਨੌਰੀ ਬਾਰਡਰ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਲਾਈਵ ਜੁੜ ਚੁੱਕੇ ਨੇ। ਨਪਿੰਦਰ, 22ਵੇਂ ਦਿਨ ਦੇ ਵਿੱਚ ਮਰਨ ਵਰਤ ਦਾਖਲ ਹੋ ਚੁੱਕਾ ਹੈ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ, ਕਿਸਾਨੀ ਮੰਗਾਂ ਨੂੰ ਲੈ ਕੇ ਜੋ ਕਿ ਲਗਾਤਾਰ ਮਰਨ ਵਰਤ ਤੇ ਬੈਠੇ ਹੋਏ ਨੇ। ਜੇਕਰ ਤਾਜ਼ਾ ਸਥਿਤੀ ਦੀ ਗੱਲ ਕਰੀਏ, ਉਹਨਾਂ ਦੀ ਸਿਹਤ ਦੀ ਅਪਡੇਟ ਨੂੰ ਲੈ ਕੇ ਗੱਲ ਕਰੀਏ ਤਾਂ ਕੀ ਕੋਈ ਜਾਣਕਾਰੀ ਹੈ? ਜੋ ਕੱਲ ਮੋਰਚੇ ਵੱਲੋਂ ਫੈਸਲਾ ਲਿਆ ਗਿਆ ਕਿ ਸ਼ੀਸ਼ੇ ਵਾਲਾ ਕਮਰਾ ਵੀ ਬਣਾਇਆ ਜਾਵੇਗਾ, ਕਿ ਉਸ ਨੂੰ ਲੈ ਕੇ ਵੀ ਕੰਮ ਸ਼ੁਰੂ ਕਰ ਦਿੱਤਾ ਗਿਆ?
ਪਰਮਿੰਦਰ, ਦੇਖੋ ਅੱਜ ਖਨੌਰੀ ਬਾਰਡਰ ਦੇ ਹਾਲਾਤ ਕੀ ਨੇ। ਅੱਜ 22ਵੀਂ ਸਵੇਰ ਹੈ। 22ਵੀਂ ਸਵੇਰ ਇਸ ਲਈ ਕਿਉਂਕਿ ਮਰਨ ਵਰਤ ਦਾ ਅੱਜ 22ਵਾਂ ਦਿਨ ਹੈ। ਤਾਂ 22ਵੀਂ ਸਵੇਰ ਦੇ ਹਾਲਾਤ ਕੀ ਨੇ, 22ਵਾਂ ਦਿਨ ਸ਼ਾਮ ਤੱਕ ਕੀ ਕੁਝ ਹਾਲਾਤ ਦਿਖਾਏਗਾ, ਇੱਥੋਂ ਦੀ ਤਸਵੀਰ ਕੀ ਕੀ ਰਹੇਗੀ। ਸਭ ਤੋਂ ਪਹਿਲਾਂ ਤੁਹਾਨੂੰ ਮੋਰਚੇ ਦੀ ਇਹ ਸਵੇਰ ਦਿਖਾ ਦਿਆਂ। ਇੱਥੇ ਕਿਸਾਨ ਤੁਹਾਨੂੰ ਨਜ਼ਰ ਆ ਰਹੇ ਨੇ, ਸਵੇਰ ਦਾ ਵੇਲਾ ਔਰ ਸਵੇਰ ਚੜ੍ਹ ਹੁੰਦਿਆਂ ਹੀ ਕਿਸਾਨ ਇੱਥੇ ਇਕੱਠੇ ਹੁੰਦੇ ਨੇ, ਆਪਸ ਦੇ ਵਿੱਚ ਚਰਚਾ ਕਰਦੇ ਨੇ। ਕੱਲ ਪੂਰਾ ਦਿਨ ਕੀ ਕੁਝ ਵਾਪਰਿਆ, ਕੀ ਕੁਝ ਹੋਇਆ, ਉਹਦੇ ਤੇ ਚਰਚਾ ਹੁੰਦੀ ਆ। ਤਾਂ ਇੱਕ ਪਾਸੇ ਇਹ ਮੋਰਚੇ ਦੀ ਸਵੇਰ ਆ, ਸਾਹਮਣੇ ਸੂਰਜ ਚੜ੍ਹਦਾ ਤੁਹਾਨੂੰ ਨਜ਼ਰ ਆਇਆ। ਤਾਂ ਇੱਕ ਪਾਸੇ 22ਵਾਂ ਸੂਰਜ ਚੜ੍ਹਿਆ, ਪਰ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਤੇ ਇਹ ਸੂਰਜ ਬਹੁਤਾ ਅਸਰ ਕਰਦਾ ਨਜ਼ਰ ਨਹੀਂ ਆਉਂਦਾ। ਉਸ ਪਾਸੇ ਦਿਨ ਬ ਦਿਨ ਉਹਨਾਂ ਦੀ ਸਿਹਤ ਹਨੇਰੇ ਵਾਲੇ ਪਾਸੇ ਨੂੰ ਜਾ ਰਹੀ ਹੈ। ਤਾਂ ਮੋਰਚੇ ਦੇ ਹਾਲਾਤ ਕੀ ਨੇ, ਮੋਰਚੇ ਦੀ ਤਸਵੀਰ ਕੀ ਹੈ, ਆਖਿਰ ਅੱਜ ਕੀ ਕੁਝ ਰਹੇਗਾ? ਤਾਂ ਇਹ ਜਿਹੜੇ ਚਿਹਰੇ ਇੱਥੇ ਤੁਹਾਨੂੰ ਨਜ਼ਰ ਆ ਰਹੇ ਨੇ, ਇਹ ਕਿਸਾਨ ਉਹ ਲੋਕ ਜਿਹੜੇ ਜਗਜੀਤ ਸਿੰਘ ਡੱਲੇਵਾਲ ਦੇ ਸਮਰਥਨ ਦੇ ਵਿੱਚ ਇੱਥੇ ਆਏ ਹੋਏ ਨੇ, ਇੱਥੇ ਡਟੇ ਹੋਏ ਨੇ। ਇਹ ਹਰ ਰੋਜ਼ ਸਵੇਰੇ ਜਦੋਂ ਉੱਠਦੇ ਨੇ ਤਾਂ ਇਹੀ ਮਨ 'ਚ ਖਿਆਲ ਲੈ ਕੇ ਚਰਚਾਵਾਂ ਕਰਦੇ ਨੇ ਕਿ ਸ਼ਾਇਦ ਅੱਜ ਕੋਈ ਸੁਨੇਹਾ ਹੀ ਆ ਜੇ, ਸ਼ਾਇਦ ਅੱਜ ਕੋਈ ਗੱਲਬਾਤ ਸਿਰੇ ਲੱਗ ਜੇ, ਤੇ ਸ਼ਾਇਦ ਅੱਜ ਗੱਲਬਾਤ ਦੇ ਸੁਨੇਹੇ ਤੋਂ ਬਾਅਦ ਉਹ ਜਿਹੜਾ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਮਰਨ ਵਰਤ ਤੇ ਬੈਠਾ, ਸ਼ਾਇਦ ਉਹਦਾ ਮਰਨ ਵਰਤ ਖੁੱਲ ਜੇ ਤੇ ਉਹ ਫਿਰ ਤੋਂ ਉਸੇ ਤਰ੍ਹਾਂ ਆਪਣੇ ਸਾਥੀਆਂ ਦੀ ਅਗਵਾਈ ਕਰੇ। ਤਾਂ ਇਹ ਜ਼ਿਹਨ ਦੇ ਸਭ ਦੇ ਚੱਲਦਾ। ਅੱਜ ਦੇਖਦੇ ਹਾਂ ਜੀ ਕਿਹੜੇ ਕਿਹੜੇ ਚਿਹਰੇ ਆਉਂਦੇ ਨੇ, ਕੀ ਕੁਝ ਚਰਚਾਵਾਂ ਹੁੰਦੀਆਂ ਨੇ। ਤਾਂ ਇੱਥੇ ਜਿਹੜੇ ਕਿਸਾਨ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਆ ਵੀਰ ਹੋਣੀ ਪਿੱਛੇ ਨੇ। ਬਾਈ ਜੀ ਥੋੜੇ ਅੱਗੇ ਆ ਜਾਓ। ਬਾਈ ਜੀ, 22ਵਾਂ ਦਿਨ ਚੜ ਗਿਆ, ਤੁਸੀਂ ਆਪਸ 'ਚ ਗੱਲਾਂ ਬਾਤਾਂ ਵੀ ਕਰ ਰਹੇ ਹੋਵੋਗੇ, ਕੀ ਲੱਗਦਾ ਹੈ ਉਹ ਜਿਹੜਾ ਮਰਨ ਵਰਤ ਤੇ ਬੈਠਾ ਨਿਬੜੇਗਾ ਕੀ?
ਇਹ ਨਿਬੇੜਨਾ ਹੀ ਪੈਣਾ ਜੀ ਸਰਕਾਰ ਨੂੰ। ਅੱਜ 22ਵਾਂ ਦਿਨ ਹੋ ਗਿਆ, ਪਰ ਜਿਵੇਂ ਜਿਵੇਂ ਇਕੱਠ ਹੋ ਰਿਹਾ ਰੋਜ਼ ਵੱਧ ਰਿਹਾ, ਪਰ ਸਰਕਾਰ ਨੂੰ ਇਹਦਾ ਧਿਆਨ ਦੇਣਾ ਹੀ ਪੈਣਾ।
ਅੱਛਾ, ਤੁਹਾਨੂੰ ਲੱਗਦਾ ਹੈ ਕਿ ਹਰ ਰੋਜ਼ ਕਿਉਂਕਿ ਨਵੇਂ ਚਿਹਰੇ ਆਉਂਦੇ ਆ, ਚਾਹੇ ਕਲਾਕਾਰ ਹੋਣ, ਚਾਹੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨਾਲ ਜੁੜੇ ਹੋਣ, ਹਾਲਾਂਕਿ ਜਦੋਂ ਅਪੀਲ ਕੀਤੀ ਗਈ ਸੀ ਕਿ ਜਦੋਂ ਇਹੋ ਜਿਹੇ ਚਿਹਰੇ ਆਉਣਗੇ ਤਾਂ ਸਮਰਥਨ ਵੀ ਵਧੇਗਾ, ਦਬਾਅ ਵੀ ਬਣੇਗਾ?
ਹਾਂਜੀ ਹਾਂਜੀ, ਨਿੱਤ ਹੀ ਵੱਧ ਰਿਹਾ ਇਕੱਠ। ਪਰ ਆ ਤਾਂ ਹੁਣ ਸਰਕਾਰਾਂ ਦੇ ਚਿਹਰੇ ਵੀ ਆ ਰਹੇ ਆ, ਹਰੇਕ ਸਰਕਾਰ ਦੇ, ਅਕਾਲੀ ਕਾਂਗਰਸ ਸਾਰੇ ਹੀ ਆ ਰਹੇ ਆ, ਪਰ ਇਕੱਠ ਵੀ ਲੋਕਾਂ ਦਾ ਰੋਜ਼ ਰੋਜ਼ ਵੱਧ ਰਿਹਾ।
ਇਕੱਠ ਵੱਧ ਰਿਹਾ। ਸਿੰਘ ਸਾਹਿਬ, ਕਿਵੇਂ ਦੇਖਦੇ ਹੋ ਤਸਵੀਰ? ਤੁਹਾਡੇ ਵੀ ਜਦੋਂ ਆ ਤੁਸੀਂ ਬੈਚ ਲਾ ਕੇ ਤੜਕੇ ਨਿਕਲਦੇ ਹੋ ਭਾਰਤੀ ਕਿਸਾਨ ਯੂਨੀਅਨ, ਤਾਂ ਇੱਕ ਤੁਹਾਡਾ ਆਗੂ ਮਰਨ ਵਰਤ ਤੇ ਬੈਠਾ, ਜਦੋਂ ਸਵੇਰ ਹੁੰਦੀ ਹੈ ਕੀ ਕੁਝ ਜ਼ਿਹਨ ਦੇ ਵਿੱਚ ਆਉਂਦਾ? ਕਿਉਂਕਿ ਆਪਾਂ ਤਾਂ ਬੇਸ਼ੱਕ ਚਾਹ ਪਾਣੀ ਵੀ ਛਕ ਲੈਂਦੇ ਹਾਂ, ਆਪਾਂ ਹੁਣੇ ਚਾਹ ਛਕੀ ਹੈ, ਪ੍ਰਸ਼ਾਦੇ ਵੀ ਛਕ ਲੈਣੇ ਆ, ਪਰ ਉਹਨੂੰ ਤਾਂ 22ਵਾਂ ਦਿਨ ਹੋ ਗਿਆ।
ਅਸੀਂ ਦੇਖਦੇ ਹਾਂ ਜੀ, ਕੱਲ ਜਦੋਂ ਅਸੀਂ ਆਏ ਆ, ਉਹ ਸੰਗਤਾਂ ਦਾ ਧੰਨਵਾਦ ਕਰਨ ਵਾਸਤੇ ਬੋਲੇ ਕੋਈ 10-15 ਮਿੰਟ, ਪਰ ਉਹਨਾਂ ਤੋਂ ਬੋਲਦਿਆਂ ਬੋਲਦਿਆਂ ਬਲੱਡ ਇੱਕਦਮ ਡਾਊਨ ਹੋ ਗਿਆ। ਉਹ ਕੁਝ ਗੱਲਾਂ ਰਹਿ ਗਈਆਂ ਜੋ ਅਭਿਮਨਿਊ ਕੁਮਾਰ ਜੀ ਨੇ ਦੱਸੀਆਂ। ਸਿਹਤ ਤਾਂ ਉਹਨਾਂ ਦੀ ਬਿਲਕੁਲ ਸਾਥ ਨਹੀਂ ਦਿੰਦੀ, ਪਰ ਜੇ ਉਹਨਾਂ ਦੇ ਚਿਹਰੇ ਵੱਲ ਦੇਖਦੇ ਆ, ਉਹ ਬੈਠੇ ਕਿਸਾਨਾਂ ਵੱਲ ਦੇਖਦੇ ਆ, ਉਹਨਾਂ ਦਾ ਜਜ਼ਬਾ ਬਹੁਤ ਕਾਇਮ ਆ, ਚੜ੍ਹਦੀ ਕਲਾ ਵਿੱਚ ਉਸ ਤਰ੍ਹਾਂ ਲੱਗਦੇ ਨੇ, ਪਰ ਅੰਦਰੋਂ ਜੋ ਸਰੀਰ ਆ ਉਹਨਾਂ ਦਾ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕਿਆ ਜੀ।
ਅੱਛਾ, ਕੀ ਲੱਗਦਾ ਹੈ ਕਿ ਨਿਬੜੇਗਾ ਕੀ, ਬਣੇਗਾ ਕੀ ਮੋਰਚੇ ਦਾ?
ਬਣੇਗਾ, ਸਰਕਾਰ ਨੂੰ ਮੰਨਣਾ ਪੈਣਾ। ਸਰਕਾਰਾਂ ਝੁਕਦੀਆਂ ਆਈਆਂ, ਐਤਕੀ ਵੀ ਝੁਕਣਗੀਆਂ, ਕਿਉਂਕਿ ਜੋ ਗੁਰੂ ਸਾਹਿਬ ਦੀ ਕਲਾ ਵਰਤਣੀ ਵਰਤਣੀ ਆ। ਅਰਦਾਸਾਂ ਪਿੰਡ ਪਿੰਡ ਚੜ੍ਹਦੀ ਕਲਾ ਦੀਆਂ ਹੁੰਦੀਆਂ, ਰੋਜ਼ ਹੁੰਦੀਆਂ, ਸੁਬਾਹ ਸ਼ਾਮ ਹੁੰਦੀਆਂ। ਇਸ ਕਰਕੇ ਗੁਰੂ ਸਾਹਿਬ ਦੀ ਕਲਾ ਵਰਤਣੀ ਵਰਤਣੀ, ਸਰਕਾਰ ਨੂੰ ਝੁਕਣਾ ਹੀ ਪੈਣਾ।
ਤਾਂ ਇਹ ਦੇਖੋ ਜੀ, ਚਾਹੇ ਨੌਜਵਾਨ ਕਿਸਾਨ ਹੋਣ, ਚਾਹੇ ਬਜ਼ੁਰਗ ਹੋਣ, ਕੋਈ ਵੀ ਹੋਵੇ, ਤਾਂ ਆਸਵੰਦ ਹਰ ਕੋਈ ਹੈ ਕਿ ਜੇ ਮੋਰਚਾ ਲਾਇਆ ਤਾਂ ਇਹ ਮੋਰਚਾ ਜਿੱਤ ਵਾਲੇ ਪਾਸੇ ਜ਼ਰੂਰ ਜਾਏਗਾ। ਪੋਜ਼ਿਟਿਵਿਟੀ ਕਿਤੇ ਨਾ ਕਿਤੇ ਦੇਖੋ, ਇੱਕ ਪਾਸੇ ਚਿੰਤਾ ਵਾਲੇ ਹਾਲਾਤ ਨੇ, ਜਗਜੀਤ ਸਿੰਘ ਡੱਲੇਵਾਲ ਦਾ ਜਦੋਂ ਚਿਹਰਾ ਦੇਖਦੇ ਨੇ ਜਾਂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦੇ ਦਿਨ ਗਿਣਦੇ ਨੇ, ਚਿੰਤਾ ਬਹੁਤ ਹੁੰਦੀ ਹਰੇਕ ਨੂੰ, ਪਰ ਬਾਵਜੂਦ ਇਸ ਦੇ ਚੜ੍ਹਦੀ ਕਲਾ, ਕਿਉਂਕਿ ਕਹਿੰਦੇ ਨੇ ਕਿ ਹੌਸਲਾ ਬੁਲੰਦ ਹੈ, ਜਿੱਤ ਕੇ ਜਾਵਾਂਗੇ। ਤੇ ਇਸ ਹੌਸਲੇ ਦੇ ਨਾਲ ਸ਼ਾਇਦ ਇੱਥੇ ਇਕੱਠ ਆ ਜਿਹੜਾ ਉਹ ਦਿਨੋਂ ਦਿਨ ਵੱਧ ਰਿਹਾ। ਤਸਵੀਰ ਤੁਹਾਨੂੰ ਇੱਧਰ ਦੂਰ ਤੱਕ ਨਜ਼ਰ ਮਾਰ ਲਓ, ਟਰਾਲੀਆਂ ਤੇ ਪਏ ਤਰਪਾਲ ਤੇ ਤਰਪਾਲਾਂ ਤੇ ਪਈ ਤਰੇਲ, ਤੁੱਪ ਤੁੱਪ ਕਰਕੇ ਇਹ ਤੁੱਪ ਕੇ ਡਿੱਗਦੇ ਜਿਹੜੇ ਤਰੇਲ ਦੇ, ਇਹ ਦੱਸਦੇ ਨੇ ਕਿ ਇੱਥੇ ਹਾਲਾਤ ਕੀ ਨੇ, ਤਸਵੀਰ ਕੀ ਹੈ, ਠੰਡ ਕਿੰਨੀ ਕੁ ਹੋਏਗੀ। ਇਹ ਤਰੇਲ ਦੇ ਵਿੱਚ ਖੜੀਆਂ ਟਰਾਲੀਆਂ, ਤਰੇਲ ਦੇ ਵਿੱਚ ਲੱਗੇ ਟੈਂਟ ਤੇ ਇਹਨਾਂ ਟੈਂਟਾਂ ਦੇ ਵਿੱਚ ਰਾਤਾਂ ਕੱਟਦੇ ਇਹ ਕਿਸਾਨ ਆਗੂ, ਤੇ ਇਸੇ ਠੰਡ ਤੇ ਇਸੇ ਤਰੇਲ ਵਾਲੇ ਇੱਕ ਟੈਂਟ 'ਚ ਰਾਤ ਕੱਟਦਾ, ਦਿਨ ਕੱਢਦਾ ਜਗਜੀਤ ਸਿੰਘ ਡੱਲੇਵਾਲ, ਜਿਹਨੇ 22ਵਾਂ ਦਿਨ ਹੋ ਗਿਆ ਕੁਝ ਖਾਧਾ ਤੱਕ ਨਹੀਂ, ਮਹਿਜ਼ ਪਾਣੀ ਦੇ ਸਹਾਰੇ। ਤਾਂ ਇਹ ਤਸਵੀਰ ਹੈ ਖਨੌਰੀ ਮੋਰਚੇ ਦੀ, ਖਨੌਰੀ ਬਾਰਡਰ ਦੀ।
ਜੀ ਜੀ
ਦੇਖਦੇ ਹਾਂ ਅੱਜ ਇੱਥੇ ਨਵੀਂ ਤਸਵੀਰ ਕਿਸ ਤਰ੍ਹਾਂ ਦੀ ਹੋਵੇਗੀ, ਅੱਜ ਦੀ ਸਵੇਰ ਕੀ ਕੁਝ ਲੈ ਕੇ ਆਏਗੀ। ਜੀ।
ਠੀਕ ਹੈ ਨਪਿੰਦਰ, ਫਿਲਹਾਲ ਦੀਆਂ ਪੂਰੀਆਂ ਤਸਵੀਰਾਂ ਵਿਖਾਉਣ ਲਈ ਖਨੌਰੀ ਬਾਰਡਰ ਤੋਂ ਪੂਰੀ ਗੱਲਬਾਤ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ 22ਵੇਂ ਦਿਨ ਦੇ ਵਿੱਚ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਲਗਾਤਾਰ ਜਾਰੀ ਹੈ। ਇਸ ਦੇ ਵਿਚਾਲੇ ਉਹਨਾਂ ਦੀ ਸਿਹਤ ਵੀ ਲਗਾਤਾਰ ਨਾਸਾਜ਼ ਹੋ ਰਹੀ ਹੈ। ਕਿਸਾਨ ਆਗੂ ਗੁਰਨਾਮ ਚੜੂਨੀ ਨੇ ਇਕਜੁੱਟਤਾ ਦਾ ਹੋਕਾ ਦਿੱਤਾ ਹੈ। ਚੜੂਨੀ ਦੀ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਹੈ ਕਿ ਅੰਦੋਲਨ ਨੂੰ ਲੈ ਕੇ ਸਾਂਝੀ ਬੈਠਕ ਬੁਲਾਈ ਜਾਵੇ। ਮੌਜੂਦਾ ਸਥਿਤੀ ਨੂੰ ਦੇਖਦਿਆਂ ਇਕਜੁੱਟ ਹੋਣ ਦੀ ਲੋੜ ਹੈ। ਅੰਦੋਲਨ ਨੂੰ ਦੇਸ਼ ਪੱਧਰ ਤੇ ਲੈ ਕੇ ਜਾਣਾ ਚਾਹੀਦਾ ਹੈ। ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਬੇਹੱਦ ਨਾਜ਼ੁਕ ਹੈ। ਤਾਂ ਗੁਰਨਾਮ ਸਿੰਘ ਚੜੂਨੀ ਦੇ ਵੱਲੋਂ ਵੀ ਇਕਜੁੱਟਤਾ ਦਾ ਜੋ ਕਿ ਸੁਨੇਹਾ ਦਿੱਤਾ ਗਿਆ। ਇਸ ਤੋਂ ਪਹਿਲਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੀ ਐਸਕੇਐਮ ਦੀਆਂ ਜਥੇਬੰਦੀਆਂ ਨੂੰ ਜੋ ਕਿ ਬਕਾਇਦਾ ਚਿੱਠੀ ਲਿਖੀ ਗਈ ਸੀ, ਉਸ ਤੇ ਅੱਜ ਐਸਕੇਐਮ ਦੇ ਵੱਲੋਂ ਫੈਸਲਾ ਲੈਣਾ ਬਾਕੀ ਹੈ। ਇਸ ਦੇ ਵਿਚਾਲੇ ਕਿਸਾਨ ਆਗੂ ਗੁਰਨਾਮ ਚੜੂਨੀ ਨੇ ਇਕਜੁੱਟਤਾ ਦਾ ਹੋਕਾ ਦਿੰਦੇ ਹੋਏ ਕਿਹਾ ਗਿਆ ਕਿ ਅੰਦੋਲਨ ਨੂੰ ਲੈ ਕੇ ਸਾਂਝੀ ਬੈਠਕ ਬੁਲਾਈ ਜਾਵੇ। ਮੌਜੂਦਾ ਸਥਿਤੀ ਨੂੰ ਦੇਖਦਿਆਂ ਇਕਜੁੱਟ ਹੋਣ ਦੀ ਲੋੜ ਹੈ। ਅੰਦੋਲਨ ਨੂੰ ਦੇਸ਼ ਪੱਧਰ ਤੇ ਲੈ ਕੇ ਜਾਣਾ ਚਾਹੀਦਾ ਹੈ।
ਕੇਂਦਰ ਦੇ ਮੰਡੀਕਰਨ ਡਰਾਫਟ ਤੇ ਪੰਜਾਬ ਦੇ ਵਿੱਚ ਹਲਚਲ ਪੈਦਾ ਹੋ ਗਈ ਹੈ। ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਨੇ ਹੰਗਾਮੀ ਮੀਟਿੰਗ ਕੀਤੀ। ਹਰ ਨੁਕਤੇ ਦੀ ਘੋਖ ਤੋਂ ਬਾਅਦ ਹੀ ਕੋਈ ਫੈਸਲਾ ਲਵਾਂਗੇ। ਤਾਂ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਦਾ ਵੱਡਾ ਬਿਆਨ ਸਾਹਮਣੇ ਆਇਆ। ਪੰਜਾਬ ਨੇ ਜਵਾਬ ਦੇ ਲਈ ਕੇਂਦਰ ਤੋਂ 3 ਹਫ਼ਤੇ ਦਾ ਸਮਾਂ ਮੰਗਿਆ। ਮੰਡੀਕਰਨ ਦੇ ਨਵੇਂ ਡਰਾਫਟ ਦਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਡਰਾਫਟ ਵਿੱਚ APMC act ਦੇ ਵਿੱਚ ਸੋਧ ਕਰਨ ਦੀ ਗੱਲ ਹੈ। ਜੋਗਿੰਦਰ ਸਿੰਘ ਉਗਰਾਹਾਂ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਹੁਣ ਸੂਬਿਆਂ ਦੇ ਜ਼ਰੀਏ ਕਾਲੇ ਕਾਨੂੰਨ ਲਾਗੂ ਕਰਨ ਦੀ ਤਿਆਰੀ ਹੈ। ਗੋਦਾਮਾਂ, ਸਾਈਲੋ ਨੂੰ ਮੰਡੀ ਦੇ ਵਿੱਚ ਬਦਲਣ ਦੀ ਤਿਆਰੀ ਹੈ। ਨਵੇਂ ਖਰੜੇ ਬਾਰੇ ਕਿਸਾਨਾਂ ਨੂੰ ਜਾਗਰੂਕ ਕਰ ਰਹੇ ਹਾਂ। ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੇ ਇਸ ਨੂੰ ਲੈ ਕੇ ਇਹ ਵੱਡਾ ਬਿਆਨ ਦਿੱਤਾ ਹੈ।
ਕਿਉਂਕਿ ਨਵੇਂ ਜਿਹੜੇ ਡਰਾਫਟ ਆਇਆ, ਉਹ ਜਾਣੀ ਖੇਤੀ ਕਾਨੂੰਨ ਵਾਲੀ ਗੱਲ ਮੁੜ ਕੇ ਲਾਗੂ ਹੋਣ ਵਾਸਤੇ ਸਰਕਾਰ ਨਵੇਂ ਹਮਲੇ ਤੇ ਆਈ ਹੋਈ ਹੈ। ਉਹਨੇ ਤੁਹਾਡੀਆਂ ਗੱਲ ਸੁਣਨ ਦੀ ਬਜਾਏ ਅਟੈਕ ਕੀਤਾ ਆਪਣੇ ਤੇ ਵੀ ਤੁਸੀਂ ਕਹਿੰਦੇ ਹੋ ਵੀ ਪੂਰਾ ਤੋਲ, ਇਹ ਕਹਿੰਦੇ ਨੇ ਹੱਟ ਤੇ ਨਾ ਚੜ੍ਹ। ਤੇ ਇਸ ਗੱਲ ਨੂੰ ਵਿਚਾਰਨਾ ਚਾਹੀਦਾ ਤੇ ਮੁੜ ਕੇ ਇਕੱਠੇ ਹੋ ਕੇ ਸਾਨੂੰ ਸੰਘਰਸ਼ ਕਰਨਾ ਚਾਹੀਦਾ। ਜੇ ਇਕੱਠੇ ਇੱਕ ਸੰਘਰਸ਼ ਦੇ ਵਿੱਚ ਇਕੱਠੇ ਨਹੀਂ ਹੋਇਆ ਜਾ ਸਕਦਾ ਤਾਂ ਤਾਲਮੇਲ ਵੀ ਐਕਸ਼ਨ ਰਾਹੀਂ ਵੀ ਇਹ ਤੇ ਸੱਟ ਮਾਰੀ ਜਾ ਸਕਦੀ।
ਥੋੜਾ ਜਿਹਾ ਸਰ ਅਗਰ ਸਮਝਾ ਸਕੋ, ਕਿਉਂਕਿ ਕਿਸਾਨ ਆਗੂ ਕਹਿ ਰਹੇ ਨੇ ਕਿ ਇਹ ਡਰਾਫਟ ਗਲਤ ਹੈ ਔਰ ਇਹ ਮੰਡੀਕਰਨ ਨੂੰ ਖਤਮ ਕਰਨ ਵੱਲ ਸਰਕਾਰ ਜਾ ਰਹੀ ਹੈ।
नहीं नहीं, ऐसा कुछ भी नहीं है, वो ऐसा कुछ है ही नहीं है।
जी।
वो तो एक प्रिलिमिनरी ड्राफ्ट है कंसल्टेशन के लिए, वो फार्मर के हित में है, फार्मर से कुछ उसका कोई संबंध ही नहीं है ऐसा जो ऐसा सोच रहे हैं।
नहीं, वो कह रहे हैं कि ये खेती कानूनों की बैकडोर एंट्री है या स्टेट्स के जरिए।
नहीं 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 नहीं, वो तो राज्य का विषय है। राज्य के विषय में बैकडोर एंट्री का कोई मतलब ही नहीं होता है, कुछ भी नहीं मतलब है, नथिंग। जो भी ऐसा सोच रहे हैं उनको कंफ्यूजन है। केवल जो कुछ करना है वो राज्य सरकारों को करना है। राज्य सरकारों के लिए एक प्रकार से मॉडल का एक प्रपोजल है बस, और कुछ नहीं है।
तो थोड़ा सा मोटे तौर पर सर बता सकते हैं कि क्या क्या इसमें प्रोविजन है, अगर इन शॉर्ट में थोड़ा सा बता सके तो।
नहीं, संक्षिप्त में यही है कि क्या नाम से जो एग्रीकल्चर मार्केटिंग है उसको जो है ऐसा बनाना है ताकि किसानों को उनके उपज का अच्छा मूल्य मिल जाए, बहुत सारे उनको बाजारें मिल जाए जहां चाहे जिस मूल्य पर वो बेचे, तकनीक का उसमें प्रयोग हो। संक्षिप्त में पूरा ड्राफ्ट यहीं पर है और कुछ नहीं है। वो कहीं ना कहीं लोगों को कंफ्यूजन हो रहा होगा।
तो किसान लीडर ये कह रहे हैं कि ये साइलोस जो हैं या गोडाउन जो हैं उनको मंडी बनाने की तैयारी है, क्या ऐसा कुछ है?
वो नहीं, आप देखें अभी इसके बारे में जो आप सोच रहे हैं कि अभी देश में 607 स्क्वायर किलोमीटर में एक बाजार है।
जी ठीक है।
अब आप सोचें कि 607 किलोमीटर में एक स्क्वायर है तो किसान को बहुत दूर जाना पड़ता है बेचने के लिए। तो उसमें यह है कि अगर किसान जिस गोदाम में माल रखे और वहीं से वो बिक जाए और वहीं से उसको प्लेज फाइनेंसिंग के माध्यम से उसको ऋण भी मिल जाए तो उसको बेहतर होगा उसके लिए ना। उसमें तो मंडी
तो वो कोई भी खरीदे, प्राइवेट या गवर्नमेंट?
नहीं नहीं, कोई भी नहीं खरीदे। जो लाइसेंसी होंगे, जो मंडी सिस्टम में होंगे, जो अभी भी हैं वही खरीदेंगे, कोई भी कैसे खरीदेगा।
तो ये स्टेट्स के लिए मैंडेटरी है या स्टेट्स के विवेक पे है?
नहीं नहीं नहीं, ये तो गाइडलाइन है, ये तो गाइडलाइन है, कोई मैंडेटरी वैंडेटरी नहीं है। ये कोई कानून नहीं है, न इससे कुछ कानून बनने जा रहा है। इसमें जो कुछ करना है वो राज्य को ही करना है।